ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Boota Singh Shad ਦਾ ਲਿਖਿਆ ਹੋਇਆ ਨਾਵਲ ਰੋਹੀ ਦਾ ਫੁੱਲ ਦਾ ਪੰਜਵਾਂ ਭਾਗ ਪੜ੍ਹਨ ਜਾ ਰਹੇ ਹਾਂ। ਸਰਦਾਰਨੀ ਨੂੰ ਨਸ਼ਾ ਜਿਹਾ ਚੜ੍ਹਿਆ ਰਹਿੰਦਾ, ਅਨੋਖੀ ਖੁਮਾਰੀ, ਘਰ ਦੀ ਹਰ ਚੀਜ਼ ਵਿੱਚ ਉਸ ਨੂੰ ਗਹਿਰੀ ਦਿਲਚਸਪੀ ਸੀ। ਘਰ ਦੀਆਂ ਕੰਧਾਂ ਵਿੱਚ ਵੀ ਉਸ ਨੂੰ ਕਿਸੇ ਦੀ ਰੂਹ ਮੁਸਕਰਾਉਂਦੀ ਦਿਸਦੀ। ਉਸ ਨੇ ਜਗਰੂਪ ਦੇ ਕਮਰੇ ਨੂੰ ਹੋਰ ਵੱਧ ਸਜਾਇਆ, ਉਸ ਦੇ ਕੱਪੜਿਆਂ ਨੂੰ ਹੋਰ ਧਿਆਨ ਨਾਲ ਰੱਖਣਾ ਸ਼ੁਰੂ ਕਰ ਦਿੱਤਾ। ਜਗਰੂਪ ਦੇ ਅਟੈਚੀ ਕੇਸ ਵਿੱਚੋਂ ਉਸ ਨੂੰ ਕਿਸੇ ਲੜਕੀ ਦੇ ਖ਼ਤ ਲੱਭੇ, ਇੱਕ ਤਸਵੀਰ ਮਿਲੀ। ਪਤਾ ਨਹੀਂ ਕੀ ਸੋਚ ਕੇ ਉਸ ਨੇ ਇਹ ਸਾਰਾ ਕੁਝ ਅੱਗ ਵਿੱਚ ਸਾੜ ਦਿੱਤਾ। ਉਹ ਜਗਰੂਪ ਲਈ ਪਿਸਤੇ ਬਦਾਮ ਵਾਲਾ ਦੁੱਧ ਦਿਨ ਵਿੱਚ ਦੋ ਵਾਰ ਤਿਆਰ ਕਰਦੀ, ਨਾ ਨਾ ਕਰਦੇ ਨੂੰ ਜ਼ਬਰਦਸਤੀ ਪਿਲਾ ਦਿੰਦੀ। ਕਈ ਕਿਸਮਾਂ ਦਾ ਮੇਵਾ ਮਿਲਾ ਕੇ ਉਹ ਜਗਰੂਪ ਨੂੰ ਪਿੰਨੀਆਂ ਤਿਆਰ ਕਰਕੇ ਰੱਖਦੀ। "ਜਗਰੂਪ, ਘੁੱਟ ਪੀ ਲਿਆ ਕਰ," ਉਸ ਥੋੜ੍ਹਾ ਮੁਸਕਰਾ ਕੇ ਕਿਹਾ। ਉਹ ਅੱਖਾਂ ਅੱਖਾਂ ਵਿੱਚ ਦੀ ਘੁਲਦੀ ਜਾ ਰਹੀ ਸੀ। "ਮਾਂ, ਤੁਸੀਂ ਕਹਿ ਰਹੇ ਹੋ?" ਉਸ ਨੂੰ ਲੱਗਿਆ ਜਗਰੂਪ ਨੂੰ ਮਾਂ ਕਹਿਣਾ ਨਹੀਂ ਚਾਹੀਦਾ ਸੀ। ਕਿਉਂ ਨਹੀਂ ਕਹਿਣਾ ਚਾਹੀਦਾ ਸੀ? ਉਸ ਨੇ ਆਪਣੇ ਆਪ ਤੋਂ ਪੁੱਛਿਆ। ਬੱਸ ਕਹਿ ਜੋ ਦਿੱਤਾ, ਨਹੀਂ ਕਹਿਣਾ ਚਾਹੀਦਾ ਸੀ। ਉਹ ਆਪਣੇ ਆਪ 'ਤੇ ਖਿਝੀ। ਸ਼ਾਇਦ ਉਸ ਦੀ ਖੁਮਾਰੀ ਥੋੜ੍ਹੀ ਭੰਗ ਹੋ ਗਈ। "ਬਹੁਤ ਥੱਕ ਜਾਨਾਂ, ਘੁੱਟ ਸ਼ਰਾਬ ਦੀ ਪੀਣ 'ਚ ਭਲਾ ਕੀ ਹਰਜ ਐ?" ਉਸ ਦੇ ਮਨ ਨੂੰ ਚੰਗਾ ਲੱਗਦਾ ਸੀ ਜਗਰੂਪ ਘੁੱਟ ਪੀ ਕੇ ਥੋੜ੍ਹਾ ਨਸ਼ਈ ਬਣ ਕੇ ਗੱਲਾਂ ਕਰੇ। ਰੋਟੀ ਖਾਣ ਦੀ ਜ਼ਿੱਦ ਕਰੇ ਤੇ ਉਹ ਉਸ ਦੇ ਮੂੰਹ 'ਚ ਬੁਰਕੀਆਂ ਪਾਏ। "ਸਾਰਾ ਦਿਨ ਤਾਂ ਖੁਆਂਦੇ ਰਹਿੰਦੇ ਹੋ, ਥਕਾਵਟ ਕਾਹਦੀ? ਮੈਂ ਤਾਂ ਆਪਾ ਘੋਲ ਕੇ ਤੇਰੇ ਅੰਦਰ ਪਾ ਦਿਆਂ ਜਗਰੂਪ," ਉਸ ਨੇ ਮਨ ਵਿੱਚ ਕਿਹਾ ਸੀ। ਉਹ ਅੱਖਾਂ ਹੀ ਅੱਖਾਂ ਰਾਹੀਂ ਜਗਰੂਪ ਦੇ ਅੰਦਰ ਘੁਲਦੀ ਰਹੀ। ਜਗਰੂਪ ਨਹਾਉਣ ਲੱਗਿਆ ਤਾਂ ਉਹ ਜ਼ਬਰਦਸਤੀ ਉਸ ਦੇ ਪਿੰਡੇ ਨੂੰ ਮਲ ਆਈ, ਬਿਸਤਰੇ ਨੂੰ ਹੋਰ ਨਰਮ, ਹੋਰ ਉਜਲਾ ਕਰ ਆਈ। ਮੈਂ ਕਿੱਧਰ ਨੂੰ ਤੁਰੀ ਜਾ ਰਹੀ ਹਾਂ? ਉਹ ਮਨ ਤੋਂ ਪੁੱਛ ਬੈਠਦੀ। ਮਨ ਕੋਈ ਵੀ ਤਾਂ ਉੱਤਰ ਨਾ ਦਿੰਦਾ। ਉਹ ਤੁਰਦੀ ਰਹੀ। "ਜਗਰੂਪ, ਕੱਲ੍ਹ ਪੁੰਨਿਆਂ 'ਤੇ ਚੱਲਾਂਗੇ," ਉਸ ਸਰਦਾਰਨੀ ਵਾਲੇ ਨਹੀਂ ਕਿਸੇ ਹੋਰ ਲਹਿਜੇ 'ਚ ਕਿਹਾ ਸੀ। "ਤੁਸੀਂ ਜਾਓ ਮਾਂ ਜੀ।" "ਕਦੇ ਤਾਂ ਆਖੇ ਲੱਗਿਆ ਕਰ।" ਪਤਾ ਨਹੀਂ ਕਿਸ ਤਰਲੇ ਭਰਿਆ ਕਹਿਣਾ ਸੀ। ਜਗਰੂਪ ਦੇ ਦੰਦ ਜੁੜ ਗਏ। ਉਸ ਨੇ ਤਾਂ ਮਾਂ ਦਾ ਸ਼ਬਦ ਕਦੇ ਨਹੀਂ ਕੱਟਿਆ ਸੀ। ਮਾਂ ਦਾ ਤਰਲਾ ਜਗਰੂਪ ਨੂੰ ਪਸੰਦ ਨਾ ਆਇਆ। "ਚੰਗਾ, ਮੇਰੀ ਪਸੰਦ ਦੇ ਕੱਪੜੇ ਪਾਣੇ ਹੋਣਗੇ," ਜਗਰੂਪ ਨੇ ਮੁੜ ਬਦਲ ਕੇ ਸ਼ਰਤ ਰੱਖੀ। "ਔਰ ਤੈਨੂੰ ਮੇਰੀ ਪਸੰਦ ਦੇ।" "ਮਨਜ਼ੂਰ, ਮਨਜ਼ੂਰ, ਮਨਜ਼ੂਰ।" ਮਾਮਾ ਵੀ ਹੱਸਣ ਲੱਗ ਪਿਆ। ਉਹ ਪਰਸੋਂ ਜਗਰੂਪ ਵਾਸਤੇ ਕੱਪੜੇ ਲੈ ਕੇ ਆਈ ਸੀ। ਉਸ ਨੂੰ ਭਰੇ ਬਾਜ਼ਾਰ 'ਚੋਂ, ਵੱਡੀਆਂ-ਵੱਡੀਆਂ ਦੁਕਾਨਾਂ 'ਚੋਂ ਜਗਰੂਪ ਦੇ ਪਹਿਨਣ ਦੇ ਕੱਪੜੇ ਨਹੀਂ ਸੀ ਮਿਲ ਰਹੇ। ਸਾਰਾ ਬਾਜ਼ਾਰ ਛਾਣ ਮਾਰਿਆ, ਸਾਰਾ ਦਿਨ ਢਾਲ ਦਿੱਤਾ, ਬੜੀ ਮੁਸ਼ਕਲ ਨਾਲ ਕੱਪੜੇ ਪਸੰਦ ਆਏ ਸਨ। "ਮੇਰਾ ਜਗਰੂਪ ਕਿੰਨਾ ਸੋਹਣਾ ਲੱਗਦਾ ਹੈ।" ਜਗਰੂਪ ਉਸ ਦੀ ਪਸੰਦ ਦੇ ਕੱਪੜੇ ਪਾਈ ਖੜ੍ਹਾ ਸੀ। ਕੱਪੜੇ ਸੱਚ ਹੀ ਬਹੁਤ ਕੀਮਤੀ ਤੇ ਸੁੰਦਰ ਸਨ। ਤੇ ਉਹ ਗੁਲਾਬੀ ਸੂਟ 'ਚ ਪਟੋਲਾ ਬਣ ਗਈ ਸੀ। ਚੁੰਨੀ ਦਾ ਰੰਗ ਗੱਲ੍ਹਾਂ ਨਾਲ ਮਿਲ ਗਿਆ। ਉਸ ਨੇ ਚੁੰਨੀ ਦੀਆਂ ਕੰਨੀਆਂ ਗੱਲ੍ਹਾਂ ਉੱਪਰ ਦੱਬ ਲਈਆਂ। ਸੁਰਮੇ ਭਿੱਜੀਆਂ ਪਲਕਾਂ ਸ਼ਰਮ 'ਚ ਡੁੱਬ-ਡੁੱਬ ਗਈਆਂ।
ਘੁੱਟਵੇਂ ਕਮੀਜ਼ 'ਚ ਉੱਭਰੀ ਛਾਤੀ, ਪਤਲਾ ਲੱਕ, ਸਿੱਦਕੀ ਬੁੱਤ ਘੜੇ ਦਾ ਤਰਾਸ਼ਿਆ ਸੰਗਮਰਮਰੀ ਬੁੱਤ ਸੀ ਉਹ। "ਚੰਗੀ ਲੱਗਦੀ ਹਾਂ?" ਉਸ ਨੇ ਜਗਰੂਪ ਦੀਆਂ ਅੱਖਾਂ 'ਚ ਡੁੱਬ ਕੇ ਪੁੱਛਿਆ। "ਹੂੰ।" ਜਗਰੂਪ ਚੌਂਕਿਆ ਸੀ। ਉਸਦੇ ਮਨ ਨੇ ਚਾਹਿਆ ਜਗਰੂਪ ਉਸ ਨੂੰ ਸ਼ੀਸ਼ੇ ਵਾਂਗ ਰੱਜ ਕੇ ਤੱਕੇ, ਤੱਕਦਾ ਰਹੇ, ਕਹਿੰਦਾ ਰਹੇ। ਉਹ ਬਹੁਤ ਸੁੰਦਰ ਸੀ ਤੇ ਜਗਰੂਪ ਦੀਆਂ ਅੱਖਾਂ ਸ਼ੀਸ਼ਾ ਬਣ ਜਾਣ, ਸਗੋਂ ਸਾਰਾ ਜਗਰੂਪ ਸ਼ੀਸ਼ਾ ਬਣ ਜਾਏ, ਜਿਸ ਵਿੱਚੋਂ ਉਹ ਆਪਾ ਤੱਕੇ, ਚੰਗੀ ਤਰ੍ਹਾਂ ਤੱਕੇ, ਨਿਰਖੇ ਤੇ ਉਹ ਖੜ੍ਹੀ ਮੁਸਕਰਾਂਦੀ ਰਹੇ। ਜਗਰੂਪ ਨੇ ਉਸ ਵੱਲ ਭੌਂ ਕੇ ਤੱਕਿਆ ਜਿਵੇਂ ਉਹ ਮਾਂ ਨਹੀਂ, ਕਾਲਜ ਦੀ ਕਿਸੇ ਕੁੜੀ ਨੂੰ ਤੱਕ ਰਿਹਾ ਸੀ, ਆਪਣੀ ਗਰਲ ਫਰੈਂਡ ਸੁਰਜੀਤ ਮਾਂਗਟ ਨੂੰ ਤੱਕ ਰਿਹਾ ਸੀ। "ਭੈਣ ਜੀ, ਹੁਣ ਬਣੀ ਹੈ ਨਾ ਗੱਲ?" ਮਾਮੇ ਨੇ ਤਾੜੀ ਮਾਰੀ। ਉਹ ਵੀ ਨਵਾਂ ਚਾਦਰਾ ਬੰਨ੍ਹੀ ਖੜ੍ਹਾ ਸੀ। ਨਾਟੇ ਕੱਦ ਵਾਲਾ ਮਾਮਾ ਵੀ ਉਸਨੂੰ ਚੰਗਾ ਲੱਗਿਆ। "ਕੀ ਸਾਰਾ ਦਿਨ ਲਿਸੇ ਜਿਹੇ ਕੱਪੜੇ ਪਾਈ ਰੱਖਦੇ ਹੋ?" ਇਹ ਗੱਲ ਉਹ ਪਹਿਲਾਂ ਕਦੇ ਨਹੀਂ ਕਹਿ ਸਕਿਆ ਸੀ। "ਸੀਤੋ, ਚੱਲ ਤੂੰ ਵੀ ਪਾ ਲੈ ਕੱਪੜੇ।" ਉਸ ਨੇ ਨੌਕਰਾਣੀ ਨੂੰ ਕਿਹਾ ਤੇ ਗੁੱਜਾ ਭਾਈ ਦਾ ਚਿਹਰਾ ਤੱਕਿਆ। ਉਹ ਖੁਸ਼ੀ 'ਚ ਥਾਪੀਆਂ ਮਾਰ ਗਿਆ ਸੀ। ਚਿਹਰੇ 'ਤੇ ਰੌਣਕ ਹੋਰ ਵਧ ਗਈ ਸੀ। ਜਗਰੂਪ ਜੀਪ ਚਲਾ ਰਿਹਾ ਸੀ। ਸਰਦਾਰਨੀ ਬਰਾਬਰ ਵਾਲੀ ਸੀਟ 'ਤੇ ਬੈਠੀ। ਮਾਮਾ ਤੇ ਨੌਕਰਾਣੀ ਪਿੱਛੇ ਅੱਖਾਂ ਸਾਂਝੀਆਂ ਕਰ ਰਹੇ ਸਨ। ਗੱਡੀ ਵਿੱਚੋਂ ਲੱਤ ਲਮਕੇ, ਕੋਈ ਭੌਰ ਚੱਲਿਆ ਮੁਕਲਾਵੇ। ਜੀਪ ਦੇ ਬਰਾਬਰ ਤੋਂ ਕਿਸੇ ਨੇ ਕਿਹਾ। ਉਸ ਨੇ ਮੁਸਕਰਾਂਦੀਆਂ ਨਜ਼ਰਾਂ ਜਗਰੂਪ ਦੇ ਚਿਹਰੇ 'ਤੇ ਗੱਡ ਦਿੱਤੀਆਂ। ਜਗਰੂਪ ਥੋੜ੍ਹਾ ਸ਼ਰਮਿੰਦਾ ਸੀ। ਨਜ਼ਰਾਂ ਨਹੀਂ ਮਿਲਾ ਰਿਹਾ ਸੀ, ਪਰ ਉਹ ਬਹੁਤ ਖੁਸ਼ ਸੀ। ਉਸਦਾ ਦਿਲ ਕਰ ਰਿਹਾ ਸੀ ਕਿ ਗੱਡੀ ਰੋਕ ਕੇ ਟੋਕ ਮਾਰਨ ਵਾਲੇ ਨੂੰ ਇਨਾਮ ਦੇਵੇ। ਉਸਦੇ ਸੁਰਖ਼ ਹੋਠ ਹੋਰ ਸੱਜਰੇ ਹੋ ਗਏ। ਉਸਦੀ ਆਪਣੀ ਜ਼ਬਾਨ ਬਾਰ-ਬਾਰ ਹੋਠਾਂ 'ਤੇ ਆਉਂਦੀ ਸੀ। ਮੇਲਾ ਭਰਿਆ ਸੀ। ਭਾਦੋਂ ਦੀ ਪੂਰਨਮਾਸ਼ੀ ਸੀ। ਰੰਗ-ਰੂਪ, ਜਵਾਨੀ ਤੇ ਸ਼ੌਕੀਨੀ ਦਾ ਹੜ੍ਹ ਆਇਆ ਸੀ। ਕੁੜੀਆਂ ਕਤਰੀਆਂ ਮੋਢਿਆਂ ਉੱਪਰੋਂ ਥੁੱਕ-ਥੁੱਕ ਲੰਘਦੀਆਂ ਸਨ। ਚੋਬਰ ਮੁੰਡੇ ਬਾਗੀਆਂ ਪਾਉਂਦੇ ਫਿਰ ਰਹੇ ਸਨ। ਥਾਂ-ਥਾਂ ਗਾਉਣ, ਕਵੀਸ਼ਰ, ਨਕਲੀਏ ਲੱਗੇ ਸਨ। ਸਰੋਵਰ 'ਤੇ ਖੁੱਲ੍ਹਾ ਇਸ਼ਨਾਨ ਹੋ ਰਿਹਾ ਸੀ। ਇਸਤਰੀਆਂ ਪਰਦੇ ਤੋਂ ਬਾਹਰ ਹੀ ਬਰੀਕ ਚੁੰਨੀਆਂ ਦਾ ਪਰਦਾ ਕਰਕੇ ਸਰੋਵਰ ਦੀਆਂ ਪੌੜੀਆਂ 'ਤੇ ਨਹਾ ਰਹੀਆਂ ਸਨ। ਖੁਸ਼ੀਆਂ ਦਾ ਮੇਲਾ, ਪੂਰਨਮਾਸ਼ੀ। ਉਹਨਾਂ ਜੀਪ ਇੱਕ ਪਾਸੇ ਰੋਕ ਦਿੱਤੀ। "ਨਵੀਂ ਜੋੜੀ ਜੁਗ-ਜੁਗ ਜੀਏ, ਦੁੱਧੀਂ ਨਹਾਏ ਪੁੱਤੀਂ ਫਲੇ, ਚੋਬਰਾ ਰੱਬ ਦੇ ਨਾਂ ਦਾ, ਧੀਏ ਤੇਰਾ ਲਾੜਾ ਜਵਾਨੀਆਂ ਮਾਣੇ, ਇੱਕ ਮੰਗਤਾ ਪਹੁੰਚ ਗਿਆ।" "ਬਕਵਾਸ ਬੰਦ ਕਰ।" ਜਗਰੂਪ ਨੇ ਖਿੱਝ ਕੇ ਕਿਹਾ। ਉਹ ਖੀਵੀ-ਖੀਵੀ ਮੁਸਕਰਾ ਰਹੀ ਸੀ। "ਮੇਲੇ 'ਚੋਂ ਮੇਰੇ ਲਈ ਕੀ ਲਿਆਏਂਗਾ?" ਉਸ ਨੇ ਤੁਰਦੇ ਜਗਰੂਪ ਨੂੰ ਪੁੱਛਿਆ। "ਏਥੋਂ ਮਾਂ ਜੀ ਭਲਾ ਕੀ ਮਿਲੇਗਾ?" ਜਗਰੂਪ ਤੇ ਮਾਮਾ ਤੁਰ ਗਏ। "ਮੇਲੇ ਜਾਏਂਗਾ ਲਿਆਈਂ ਪੌਂਚੀ, ਲੈ ਜਾ ਮੇਰਾ ਗੁੱਟ ਮਿਣ ਕੇ।"
ਉਸ ਦੀ ਰੂਹ ਕਹਿ ਰਹੀ ਸੀ। ਮੇਲੇ 'ਚ ਗੁਆਚ ਰਹੇ ਜਗਰੂਪ 'ਤੇ ਉਸ ਦੀਆਂ ਨਜ਼ਰਾਂ ਜੰਮੀਆਂ ਰਹੀਆਂ। ਉਸ ਨੇ ਭੌਂ ਕੇ ਮੰਗਤੇ ਨੂੰ 10 ਦਾ ਨੋਟ ਦਿੱਤਾ। ਉਸ ਦਾ ਦਿਲ ਕਰਦਾ ਸੀ ਮੰਗਤਾ ਅਸੀਸਾਂ ਦਿੰਦਾ ਰਹੇ ਤੇ ਉਹ ਖੜ੍ਹੀ ਸੁਣਦੀ ਹੀ ਰਹੇ। ਮੰਗਤਾ ਹੈਰਾਨ ਹੋ ਕੇ ਝਾਕਿਆ ਤੇ ਸਰਦਾਰਨੀ ਦੀਆਂ ਨਜ਼ਰਾਂ 'ਚੋਂ ਸਾਰਾ ਕੁਝ ਪੜ੍ਹ ਕੇ ਦਸਾਂ ਦਾ ਨੋਟ ਲੈ ਕੇ ਤੁਰ ਗਿਆ। "ਬੀਬੀ ਜੀ, ਉਹ ਤਾਂ ਸਾਰੇ ਹੀ ਲੈ ਕੇ ਤੁਰ ਗਿਆ," ਨੌਕਰਾਣੀ ਨੇ ਚਿੰਤਾ ਨਾਲ ਕਿਹਾ। ਪਰ ਉਸ ਨੇ ਨੌਕਰਾਣੀ ਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਉਸ ਦੀਆਂ ਨਜ਼ਰਾਂ ਜਗਰੂਪ ਨੂੰ ਮੇਲੇ 'ਚੋਂ ਲੱਭਦੀਆਂ ਰਹੀਆਂ। ਉਹ ਆ ਗਏ। ਉਸ ਦਾ ਮਨ ਕਰਦਾ ਸੀ ਜਗਰੂਪ ਤੋਂ ਪਹੁੰਚੀ ਮੰਗੇ, ਪਰ ਉਹ ਨੌਕਰਾਣੀ ਨੂੰ ਨਾਲ ਲੈ ਕੇ ਇਸ਼ਨਾਨ ਕਰਨ ਚਲੀ ਗਈ। ਉਹਨਾਂ ਸਰੋਵਰ ਵਿੱਚ ਇਸ਼ਨਾਨ ਕੀਤਾ, ਦਰਬਾਰ ਸਾਹਿਬ ਅੱਗੇ ਦੇਗ ਚੜ੍ਹਾਈ ਤੇ ਮਨ 'ਚ ਮੰਗਿਆ, "ਮਾਲਕਾ, ਜਗਰੂਪ ਦੇ ਦੇਈਂ, 12 ਪੁੰਨਿਆਂ ਨਹਾਵਾਂਗੀ।" ਉਹ ਖੀਵੀ ਸੀ, ਭੁੱਲ ਚੁੱਕੀ ਸੀ ਧਾਰਮਿਕ ਤੇ ਪਵਿੱਤਰ ਜਗ੍ਹਾ 'ਤੇ ਅਜਿਹਾ ਕੁਝ ਮੰਗ ਕੇ ਪਾਪ ਕਰ ਰਹੀ ਸੀ ਜਾਂ ਪੁੰਨ, ਬੱਸ ਮੰਗ ਰਹੀ ਸੀ। ਉਸ ਨੇ ਬਾਜ਼ਾਰ 'ਚੋਂ ਜਗਰੂਪ ਲਈ ਕੁਝ ਖ਼ਰੀਦਣਾ ਚਾਹਿਆ, ਪਰ ਕੁਝ ਵੀ ਪਸੰਦ ਨਾ ਆਇਆ। ਇੱਕ ਭਾਈ ਲੋਕਾਂ ਦੀਆਂ ਬਾਹਾਂ 'ਤੇ ਨਾਮ ਲਿਖ ਰਿਹਾ ਸੀ। ਉਸ ਦਾ ਦਿਲ ਕੀਤਾ ਆਪਣੀ ਬਾਂਹ 'ਤੇ, ਛਾਤੀ 'ਤੇ, ਹਰ ਅੰਗ 'ਤੇ ਜਗਰੂਪ ਲਿਖਾ ਲਵੇ। "ਦਿਲ 'ਤੇ ਤਾਂ ਲਿਖਿਆ ਪਿਆ," ਉਸ ਨੇ ਮਨ 'ਚ ਕਿਹਾ। "ਲੈ ਪ੍ਰਸ਼ਾਦ," ਉਸ ਨੇ ਜਗਰੂਪ ਨੂੰ ਕਿਹਾ। "ਊਹੂੰ, ਹੱਥ ਨਹੀਂ, ਮੂੰਹ ਕਰ।" ਉਸ ਨੇ ਜ਼ਬਰਦਸਤੀ ਪ੍ਰਸ਼ਾਦ ਜਗਰੂਪ ਦੇ ਮੂੰਹ ਵਿੱਚ ਪਾ ਦਿੱਤਾ। ਜਗਰੂਪ ਦੇ ਮੂੰਹ ਨੂੰ ਲੱਗੀਆਂ ਉਂਗਲਾਂ ਸੁਆਦ-ਸੁਆਦ ਹੋ ਗਈਆਂ ਸਨ। ਲੋਕ ਤੱਕ ਰਹੇ ਸਨ। ਜਗਰੂਪ ਸ਼ਰਮਿੰਦਾ ਸੀ, ਪਰ ਉਹ ਮਾਂ ਨੂੰ ਨਾਂਹ ਨਹੀਂ ਕਰ ਸਕਦਾ ਸੀ। ਨੌਕਰਾਣੀ ਨੇ ਅੱਖ ਬਚਾ ਕੇ ਮਾਮੇ ਨੂੰ ਪ੍ਰਸ਼ਾਦ ਦਿੱਤਾ। "ਤੂੰ ਬਾਬਿਆਂ ਤੋਂ ਕੀ ਮੰਗਿਆ?" ਰਾਹ 'ਚ ਉਸ ਨੇ ਜਗਰੂਪ ਤੋਂ ਪੁੱਛਿਆ। "ਕੁਝ ਨਹੀਂ।" "ਮੈਂ ਬਹੁਤ ਕੁਝ ਮੰਗਿਆ। ਸੱਚੇ ਦਿਲੋਂ ਮੰਗਿਆ, ਕਹਿੰਦੇ ਐ ਮਿਲ ਜਾਂਦਾ। ਦੇਖਾਂਗੀ ਮਿਲਦਾ ਜਾਂ ਨਹੀਂ, 12 ਪੁੰਨਿਆਂ ਨਹਾਵਾਂਗੀ।" ਉਹ ਖੀਵੀ ਹੀ ਤਾਂ ਸੀ। ਜੀਪ ਹਵਾ ਨਾਲ ਗੱਲਾਂ ਕਰ ਰਹੀ ਸੀ। ਬੱਦਲਾਂ ਦੀ ਗੰਢ ਅਸਮਾਨ 'ਚ ਖਿੰਡ ਗਈ ਸੀ। ਧੁੱਪ ਸੀ। ਪਾਸੀ ਫ਼ਸਲਾਂ ਦਾ ਰੰਗ ਮੁਸਕਰਾ ਰਿਹਾ ਸੀ। ਉਸ ਨੇ ਸਜ ਕੇ ਰਹਿਣਾ ਸ਼ੁਰੂ ਕਰ ਦਿੱਤਾ। ਸ਼ੋਖ ਰੰਗ ਦੇ ਕੱਪੜੇ ਪਹਿਨ ਕੇ ਉਹ ਚੀਨੀ ਕਬੂਤਰੀ ਲੱਗਦੀ ਸੀ। ਅੰਦਰ ਖੁਸ਼ੀਆਂ ਦਾ ਹੜ੍ਹ ਸੀ, ਜਿਸ ਕਰਕੇ ਗੱਲ੍ਹਾਂ, ਅੱਖਾਂ ਤੇ ਛਾਤੀ 'ਤੇ ਹੋਰ ਵੀ ਕਸ਼ਿਸ਼ ਵਧ ਗਈ ਸੀ। ਉਹ ਜਗਰੂਪ ਦੀ ਸੇਵਾ ਕਰਦੀ ਥੱਕਦੀ ਨਾ। ਜਗਰੂਪ ਵੱਜਦਾ, ਪਰ ਉਹ ਦੂਜੇ-ਤੀਜੇ ਦਿਨ ਉਸ ਦੀਆਂ ਮੁੱਠੀਆਂ ਭਰ ਜਾਂਦੀ। ਉਸ ਦੀ ਖ਼ੁਰਾਕ, ਉਸ ਦੇ ਕੱਪੜੇ, ਉਸ ਦੀ ਸਿਹਤ ਦਾ ਇਤਨਾ ਖ਼ਿਆਲ ਰੱਖਦੀ ਕਿ ਜਗਰੂਪ ਹੈਰਾਨੀ 'ਚ ਡੁੱਬ ਜਾਂਦਾ ਸੀ। ਸਵੇਰੇ ਉਹ ਖ਼ੁਦ ਉਸ ਨੂੰ ਖੇਤ ਨੂੰ ਤੋਰਦੀ, ਖੇਤ ਨਾ ਜਾਂਦੀ, ਕਿਉਂਕਿ ਅਜਿਹਾ ਕੁਝ ਨਹੀਂ ਕਰਨਾ ਚਾਹੁੰਦੀ ਸੀ ਜੋ ਜਗਰੂਪ ਨੂੰ ਪਸੰਦ ਨਹੀਂ ਸੀ। ਪਰ ਸ਼ਾਮ ਨੂੰ ਵਰਾਂਡੇ 'ਚ ਖੜ੍ਹੀ ਬੇਤਾਬੀ ਨਾਲ ਉਡੀਕਦੀ। ਉਹ ਪਛੜ ਜਾਂਦਾ ਤਾਂ ਉਸ ਨੂੰ ਹੌਲ ਪੈ ਜਾਂਦਾ ਤੇ ਉਹ ਛੱਤ 'ਤੇ ਚੜ੍ਹ ਕੇ ਟਰੈਕਟਰ ਦੀ ਧੂੜ ਤੱਕਦੀ। ਜਗਰੂਪ ਘਰ ਆ ਜਾਂਦਾ ਤਾਂ ਉਹ ਸੂਰਜਮੁਖੀ ਵਾਂਗ ਟਹਿਕ ਉੱਠਦੀ। ਉਸ ਦੀ ਕੰਮ ਕਰਦੀ ਦੀ ਅੱਡੀ ਨਾ ਲੱਗਦੀ। "ਹੋਰ ਪੀਣਾ?" ਉਹ ਦੁੱਧ ਪਿਲਾਂਦੀ। "ਬੱਸ ਮਾਂ ਜੀ।" "ਕੀ ਮਾਂ ਜੀ, ਮਾਂ ਜੀ?" ਉਹ ਥੋੜ੍ਹਾ ਖਿੱਝ ਗਈ। "ਕਿਉਂ?" "ਹਾਂ, ਮੈਨੂੰ ਨਹੀਂ ਚੰਗਾ ਲੱਗਦਾ।" "ਪਰ।"
ਭਲਾ ਤੂੰ ਮੈਨੂੰ ਮਾਂ ਕਹੇਂ, ਚੰਗਾ ਲੱਗਦੈ?" ਉਸ ਦੀਆਂ ਨਜ਼ਰਾਂ ਤਰਲਾ ਕਰਦੀਆਂ ਝਾਕੀਆਂ। "ਕਿਉਂ ਮਾਂ ਜੀ?" ਫਿਰ ਮਾਂ ਜੀ? ਪਾਗਲ ਜਿਹਾ। ਉਸ ਨੂੰ ਲਾਡ ਜਾਗਿਆ ਤੇ ਜਗਰੂਪ ਦੀ ਗੱਲ੍ਹ 'ਤੇ ਥਪਕੀ ਮਾਰੀ। "ਪਰ ਹੋਰ ਕੀ ਕਹਾਂ?" "ਕੁਝ ਵੀ ਕਹਿ, ਪਰ ਮਾਂ ਜੀ ਨਹੀਂ।" ਉਹ ਉਸ ਵੱਲ ਰੁਕ ਕੇ ਝਾਕੀ ਤੇ ਥੋੜ੍ਹਾ ਰੁਕ ਕੇ ਬੋਲੀ, "ਮੇਰਾ ਨਾਂ ਵੀ ਤਾਂ ਲੈ ਸਕਦੈਂ।" ਉਹ ਹੱਸ ਕੇ ਤੁਰ ਗਈ। ਜਗਰੂਪ ਹੱਕਾ-ਬੱਕਾ ਤੱਕਦਾ ਰਿਹਾ।